ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਠੀਕ ਆ, ਕਰੀ ਏਦਾਂ। ਹਾਂਜੀ ਭਾਜੀ, ਸੁਣਿਓ ਗੱਲ। ਗਿੱਲ ਸਾਹਿਬ, ਇਹ ਦੇਵੀ ਸਾਊਂਡ ਵਾਲਾ ਝਪਾਲ ਤੋਂ ਬਾਈ, ਪੁਰਾਣਾ ਆੜੀ ਆ ਮੇਰਾ। ਇਹ ਸੁੱਚ ਨੂੰ ਹੱਥ ਲਾ ਕੇ ਨਾ ਐਂ ਕਰਨ ਲੱਗ ਜਾਂਦਾ ਵੀ ਕਰੰਟ ਆ ਗਿਆ। ਮੈਂ ਕਿਹਾ ਤੇਰੇ ਨਾਲ ਆਜੜੀ ਵਾਲੀ ਹੋਣੀ ਆ, ਜਿੱਦੇ ਸੱਚੀ ਆ ਗਿਆ ਮੈਂ ਝਾਕਣਾ ਨਹੀਂ। ਠੀਕ ਹੈ, ਮੈਨੂੰ ਐਸੀ ਕਿਤੇ ਮਜ਼ਾਕ ਕਰਦਾ ਹੈ, ਮੈਥੋਂ ਕਦੇ ਦੁਆ ਨਿਕਲ ਜਾਣੀ ਆ ਵੀ ਰੱਬ ਤੇਰੀ ਪੂਰੀ ਕਰੇ, ਰੱਬ ਤੈਨੂੰ ਬੁਰੀ ਨਜ਼ਰ ਤੋਂ ਬਚਾ ਕੇ ਰੱਖੇ। ਠੀਕ ਹੈ, ਚੜ੍ਹਦੀ ਕਲਾ 'ਚ ਰੱਖੇ। ਸਹਿਜੇ ਸਹਿਜੇ ਕੰਮ ਕਰ, ਬਾਹਲਾ ਉਲਝਿਆ ਨਾ ਕਰ। ਜੇ ਦੋ ਤਿੰਨ ਪ੍ਰੋਗਰਾਮ ਜਣ ਦੱਸ ਦੇਈਦਾ ਹੁੰਦਾ ਵੀ ਕੋਈ ਨਹੀਂ ਯਾਰ, ਠੀਕ ਹੈ, ਏਦਾਂ ਨਾ ਕਰਿਆ ਕਰ। ਹੈ ਦੇਵੀ ਸਾਊਂਡ ਝਪਾਲ, ਗੱਲ ਕੀ ਆ?
ਗੱਲ ਕੀ ਹੈ?
ਅੱਜ ਤਾਂ ਵੈਸੇ ਨੇੜੇ ਆ ਪ੍ਰੋਗਰਾਮ, ਇਥੋਂ ਨੇੜੇ ਆ ਨਾ ਪਿੰਡ ਤੇਰਾ। ਫੇਰ ਫਸ ਗਿਆ। ਗਿੱਲ ਸਾਹਿਬ, ਇਹਦੇ ਨਾਲ ਕਮਿਟਮੈਂਟ ਇਹ ਹੋਈ ਆ ਵੀ ਜਿੱਦੇ ਕਹਿੰਦਾ ਵੀ ਨੇੜੇ ਤੇੜੇ ਹੋਇਆ ਕਰੋ ਉਦੋਂ ਪੈਸੇ ਜਿੰਨੇ ਮਰਜ਼ੀ ਦੇ ਦਿਆ ਕਰੋ, ਮੇਰੇ ਨੇੜੇ ਹੋਣਾ ਚਾਹੀਦਾ। ਜਿੱਦੇ ਥੋੜ੍ਹਾ ਜਿਹਾ ਸੌ ਕਿਲੋਮੀਟਰ ਤੋਂ ਦੂਰ ਉਹ ਜ਼ਿਆਦਾ ਪੈਸੇ ਮੰਗਦਾ ਇਹ। ਅੱਜ ਤਾਂ ਮੈਨੂੰ ਲੱਗਦਾ ਪੰਜਾਹ ਸੱਠ ਹੀ ਪਿਆਣਾ ਤੀਕ ਹੈ, ਇੱਦਾਂ ਹੀ ਸੀ ਨਾ। ਅੱਜ ਘਟਾ ਦਿਓ ਥੋੜ੍ਹੇ ਜਿਹੇ, ਕਹਿੰਦੇ ਇਹਨਾਂ ਨੂੰ ਅੱਜ ਤੂੰ ਤਾਂ ਹੱਸੀ ਨਾ, ਸਾਡੇ ਤੋਂ ਨਹੀਂ ਨਾ ਲਏ। ਸਦੀਕ ਸਾਹਿਬ ਦੀ ਗੱਲ ਯਾਦ ਆ ਗਈ ਮੇਰੇ। ਸਦੀਕ ਸਾਹਿਬ ਪੁਰਾਣੇ ਟਾਈਮ 'ਚ ਜਦੋਂ ਕਲਾਕਾਰ ਜਿਹੜੇ ਜਾਂਦੇ ਸੀ, ਮੁਹੰਮਦ ਸਦੀਕ ਜੀ, ਰਣਜੀਤ ਕੌਰ ਜੀ, ਆਫਿਸ ਦੇ ਵਿੱਚੋਂ ਜਾਂਦੇ ਸੀ ਸਾਰੇ ਤਿਆਰ ਹੋ ਕੇ ਨਾ। ਇੱਕ ਗੱਡੀ ਹੁੰਦੀ ਸੀ, ਵਿੱਚੇ ਮਜੀਸ਼ੀਅਨ, ਵਿੱਚੇ ਕਲਾਕਾਰ, ਸਾਰੇ ਜਾਣੇ ਵਿੱਚ ਹੀ ਹੁੰਦੇ ਸੀ। ਸੋ ਇੱਕ ਉਹਨਾਂ ਨਾਲ ਢੋਲਕ ਵਾਲਾ ਸੀ। ਢੋਲਕ ਵਾਲਾ ਕਹਿੰਦਾ ਵੀ ਸਦੀਕ ਸਾਹਿਬ ਮੈਨੂੰ ਕੰਮ ਠੀਕ ਨਹੀਂ ਹੈਗਾ ਇਹ। ਕਹਿੰਦਾ ਕਿਵੇਂ? ਕਹਿੰਦਾ ਵੀ ਮੇਰੀ ਪੇਮੈਂਟ ਵਧਾਓ। ਕਹਿੰਦਾ ਕਿੱਦਾਂ? ਕਹਿੰਦਾ ਮੈਂ ਤਾਂ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਲਿਆ ਕਰੂੰ। ਕਹਿੰਦਾ ਕਿੰਨੇ? ਕਹਿੰਦਾ ਵੀ ਉਸ ਹਿਸਾਬ ਨਾਲ ਉਦੋਂ ਰੁਪਈਆ ਇੱਕ ਕਿਲੋਮੀਟਰ ਚੱਲਦਾ ਹੋਣਾ। ਪ੍ਰੋਗਰਾਮ ਹਨੂੰਮਾਨਗੜ੍ਹ ਬਹੁਤ ਦੂਰ, ਹੁਣ ਦੂਜਿਆਂ ਦੇ ਪੇਮੈਂਟਾਂ ਪੰਦਰਾਂ ਪੰਦਰਾਂ ਦਸ ਦਸ ਰੁਪਈਏ, ਉਹਦੇ ਪੈਸੇ ਜ਼ਿਆਦਾ ਬਣ ਗਏ। ਸਦੀਕ ਸਾਹਿਬ ਨੂੰ ਟੈਨਸ਼ਨ ਪਈ ਪਈ ਵੀ ਇੰਨੇ ਪੈਸੇ ਲੈ ਗਿਆ ਇਕੱਲਾ ਬੰਦਾ, ਸਾਢੇ ਤਿੰਨ ਸੌ ਕਿਲੋਮੀਟਰ, ਠੀਕ ਹੈ, ਇੱਕ ਰੁਪਈਏ ਦੇ ਹਿਸਾਬ ਨਾਲ ਸਾਢੇ ਪੰਜ ਸੌ ਰੁਪਈਆ ਲੈ ਗਿਆ ਬੰਦਾ, ਵਾਪਸੀ ਆਉਣ ਜਾਣ 'ਤੇ ਸਾਢੇ ਸੱਤ ਸੌ ਬਣ ਗਿਆ ਉਹਦਾ। ਸਦੀਕ ਸਾਹਿਬ ਕਹਿੰਦਾ ਵੀ ਇੰਨੀ ਚੌਵੀ ਸੌ ਮੈਂ ਲੈਤਾ ਸੀ, ਸੱਤ ਸੌ ਇਹ ਲੈ ਗਿਆ, ਵੀ ਇਹ ਤਾਂ ਗੱਲ ਮਾੜੀ ਹੈ। ਬੰਦੇ ਤੇ ਯਾਦ ਰਹੀ ਗੱਲ, ਉਡੀਕਦਾ ਰਿਹਾ। ਕਹਿੰਦਾ ਯਾਰ ਵੀ ਕੀ ਕਰੀਏ। ਦੂਜੇ ਤੀਜੇ ਦਿਨ ਪ੍ਰੋਗਰਾਮ ਆ ਗਿਆ ਲੁਧਿਆਣੇ, ਨਾਲ ਹੀ ਦਫ਼ਤਰ ਦੇ। ਕਹਿੰਦਾ ਉਹ ਢੋਲਕੀ ਵਾਲੇ ਨੂੰ ਬੁਲਾਓ, ਕਿੱਥੇ ਆ? ਠੀਕ ਹੈ, ਬਾਕੀਆਂ ਦਾ ਤਾਂ ਸਰ ਜੂਗਾ ਮੈਨੂੰ ਹੈ। ਕਹਿੰਦੇ ਆ ਜਾ ਰਾਜੂ। ਕਹਿੰਦਾ ਕੀ? ਕਹਿੰਦਾ ਆ ਚੱਕ ਤੇਰੀ ਪੇਮੈਂਟ। ਕਹਿੰਦਾ ਐ ਕਰੋ ਉੱਥੇ ਮਿਣ ਕੇ ਆਓ ਕਿੰਨਾ। ਠੀਕ ਹੈ, ਕਹਿੰਦੇ ਅੱਧਾ ਕਿਲੋਮੀਟਰ ਹੀ ਬਣਦਾ। ਕਹਿੰਦਾ ਚੱਕ ਠਿਆਨੀ ਤੇ ਭਾਜਾ। ਠੀਕ ਹੈ, ਉਹ ਗੱਲ ਹੈ, ਅੱਜ ਤੁਹਾਡਾ ਘੱਟ ਬਣਦਾ ਹੱਕ, ਉਹਦੇ ਹਿਸਾਬ ਨਾਲ ਲਿਓ। ਠੀਕ ਹੈ, ਹਿੱਲੀ ਨਾ ਨਹੀਂ ਮੈਂ ਕਹਿ ਦੂੰ। ਨਵੇਂ ਗੀਤ ਲਾਉਣੇ ਆ, ਆ ਜਾ ਵੀ। ਚਾਚੇ ਦਾ ਮੁੰਡਾ, Six six. ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੂੰ ਗਾ ਗਾ ਸਹੀ, ਚੱਲ। ਨਹੀਂ ਨਹੀਂ, ਘਟਾ ਨਾ ਨਾ, ਉੱਥੇ ਹੀ ਰੱਖ। ਹੋਰ ਲੈ ਦੇ ਮਾਰੇ ਨੇ ਤਾਂ ਲੂਪ ਬਦਲਿਆ।
Same tempo.
ਨਵਾਂ ਗਾਣਾ ਵੈਸੇ ਰਿਹਰਸਲ ਤੋਂ ਬਿਨਾਂ ਗਾਣਾ ਨਹੀਂ ਚਾਹੀਦਾ, ਪਰ ਗਾ ਕੇ ਦੇਖ ਲੈਂਦੇ, ਅੱਜ ਘਰ ਜੇ ਵਾਲਾ ਕੰਮ ਹੈ, ਠੀਕ ਹੈ। ਲੋਕਾਂ ਨੂੰ ਤੰਦਾ ਬੀਟ ਲਾਈ ਬੀਟ ਗਾਣਾ ਵਜਾ ਰਾਗ। ਕਹਾਣੀ ਇਹ ਹੈ, ਸਟਰਗਲ ਟਾਈਮ ਦੀ ਗੱਲ ਹੈ। ਸਟਰਗਲ ਟਾਈਮ ਦੇ ਵਿੱਚ ਹਰੇਕ ਬੰਦੇ ਦੀ ਫੀਲਿੰਗ ਹੁੰਦੀ ਹੈ, ਕਿਉਂਕਿ ਇਹ ਦੁਨੀਆ ਦਾ ਦਸਤੂਰ ਆ ਕਿ ਸਭ ਪਹਿਲ ਦਿੰਦੇ ਨੇ ਨੋਟਾਂ ਨੂੰ। ਜਦੋਂ ਕੋਈ ਔਖੇ ਟਾਈਮ ਚੋਂ ਲੰਘ ਰਿਹਾ, ਸੰਘਰਸ਼ ਚੋਂ ਟਾਈਮ ਲੰਘ ਰਿਹਾ, ਜਿਹੜੇ ਨੇੜੇ ਦੇ ਸਾਥੀ ਹੁੰਦੇ ਆ, ਰਿਸ਼ਤੇਦਾਰ, ਦੋਸਤ, ਮਿੱਤਰ, ਸਭ ਪਾਸਾ ਵੱਟ ਜਾਂਦੇ ਆ, ਕਹਿੰਦਾ ਆਪਾਂ ਨਹੀਂ ਜਾਣਦੇ। ਤੇ ਜਦੋਂ ਬੰਦਾ ਕਿਸੇ ਮੁਕਾਮ ਤੇ ਪਹੁੰਚ ਜੇ, ਕੁਝ ਬਣ ਜੇ, ਫਿਰ ਹਰੇਕ ਬੰਦਾ ਕਹਿੰਦਾ ਮੇਰੇ ਚਾਚੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ, ਕਿ ਸਾਡੇ ਨਾਲ ਹੀ ਪੜ੍ਹਦਾ ਹੁੰਦਾ ਸੀ, ਨਹੀਂ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ। ਸੋ ਸਟਰਗਲ ਟਾਈਮ ਦੀ ਕਹਾਣੀ ਹੈ। ਇਹ ਗੀਤ ਦੇ ਵਿੱਚ ਵੀ ਇਦਾਂ ਹੀ ਹੈ, ਬੰਦਾ ਪੋਜ਼ਿਟਿਵ ਫੀਲਿੰਗ ਰੱਖਦਾ, ਦਿਮਾਗ 'ਚ ਇੱਕ ਸੋਚ ਹੈ ਕਿ ਮੈਂ ਕਦੇ ਨਾ ਕਦੇ ਕੁਝ ਬਣੂੰਗਾ ਤੇ ਸਾਰੇ ਲੋਕ ਮੈਨੂੰ ਕਹਿਣਗੇ, ਕੀ ਕਹਿਣਗੇ ਕਿ ਮੇਰੇ ਨਾਲ ਸਕੂਲੇ ਪੜ੍ਹਦਾ ਸੀ, ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ। ਆ ਜਾ ਬਈ,
ਤੂੰ ਕਰਦੀ ਬੋਲਤੀ ਬੰਦ ਜੱਟਾ, ਤੂੰ ਮੰਨਦੇ ਤੇਰੇ ਤੋਂ ਇਨ।
ਓ ਠੰਡ ਰੱਖ, ਠੰਡ ਰੱਖ ਸਭ ਨੂੰ, ਨੀ ਮੈਂ ਪਾ ਦੂੰ ਵਿੱਚ ਡਿਪਰੈਸ਼ਨ ਦੇ।
ਬਸ ਫੋਕਸ ਰੱਖ ਤੂੰ ਫਿਊਚਰ ਤੇ, ਹਾਂ ਫੋਕਸ ਰੱਖ ਤੂੰ ਫਿਊਚਰ, ਪਾਸੇ ਕਰਕੇ ਸੈਲਫਿਸ਼ ਜੋਕਾਂ ਨੂੰ।
ਮੇਰੇ ਚਾਚੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ, ਨੀ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ।
ਵੇ ਤੂੰ ਪੂਜਣ ਲਾ ਦੇ ਜੱਟਾ ਵੇ, ਜਿਵੇਂ ਲੀਡਰ ਪੂਜਦੇ ਵੋਟਾਂ ਨੂੰ।
ਮੇਰੇ ਚਾਚੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ, ਨੀ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ।
ਤੂੰ ਫੋਨ ਨੀ ਚੱਕਦੇ ਤੇਰਾ ਵੇ, ਨਾ ਹੀ ਰਿਪਲਾਈ ਕਰਦੇ ਆ।
ਉਹ ਮੰਗ ਨਾ ਲਾਂ ਕੁਝ ਇਹਨਾਂ ਤੋਂ, ਬਸ ਇਸੇ ਗੱਲ ਤੋਂ ਡਰਦੇ ਆ।
ਇਹ ਦੁਨੀਆ ਦਾ ਦਸਤੂਰ ਚੰਨਾ, ਹਾਂ ਦੁਨੀਆ ਦਾ ਦਸਤੂਰ ਚੰਨਾ, ਸਭ ਪਹਿਲ ਦਿੰਦੇ ਆ ਨੋਟਾਂ ਨੂੰ।
ਮੇਰੇ ਚਾਚੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ ਨੀ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ।
ਵੇ ਤੂੰ ਪੂਜਣ ਲਾ ਦੇ ਜੱਟਾ ਵੇ, ਜਿਵੇਂ ਲੀਡਰ ਪੂਜਦੇ ਨੋਟਾਂ ਨੂੰ।
ਮੇਰੇ ਨਾਲ ਸਕੂਲੇ ਪੜ੍ਹਦਾ ਸੀ ਨੀ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ।
ਛੇਤੀ ਫਲ ਲੱਗੂਗਾ ਮਿਹਨਤ ਨੂੰ, ਬਸ ਟਾਈਮ ਦੀ ਹੇਰਾ ਫੇਰੀ।
ਮੈਂ ਜਿੱਤ ਲੈਣੀ ਐ ਦੁਨੀਆ ਨੀ ਨਾਲ ਤੇਰੀ ਹੱਲਾ ਸ਼ੇਰੀ ਐ।
ਟਾਈਮ ਲੱਗੂਗਾ ਮਿਹਨਤ ਨੂੰ, ਬਸ ਟਾਈਮ ਦੀ ਹੇਰਾ ਫੇਰੀ ਆ।
ਮੈਂ ਜਿੱਤ ਲੈਣੀ ਐ ਦੁਨੀਆ ਨੀ ਨਾਲ ਤੇਰੀ ਹੱਲਾ ਸ਼ੇਰੀ ਆ।
ਇਹ ਦੁਨੀਆ ਕਿੱਥੋਂ ਕੱਢਦੀ ਆ, ਹਾਂ ਦੁਨੀਆ ਕਿੱਥੋਂ ਕੱਢਦੀ ਆ, ਬਰੇ ਵਾਲੇ ਆ ਦਿਲ ਚੋਂ ਖੋਟਾਂ ਨੂੰ।
ਮੇਰੇ ਚਾਚੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ ਨੀ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ।
ਵੇ ਤੂੰ ਪੂਜਣ ਲਾ ਦੇ ਜੱਟਾ ਵੇ, ਜਿਵੇਂ ਲੀਡਰ ਪੂਜਦੇ ਵੋਟਾਂ ਨੂੰ।
ਮੇਰੇ ਨਾਲ ਸਕੂਲੇ ਪੜ੍ਹਦਾ ਸੀ ਨੀ ਮੈਂ ਕਹਿਣ ਲਾ ਦੂੰਗਾ ਲੋਕਾਂ ਨੂੰ।
ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਆ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ, ਨਵਾਂ Song ਲੈ ਕੇ।